ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ, Bhaina Da Boutique ਤੇ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਹੈ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਕਾਫੀ ਸਾਰੇ WhatsApp ਤੇ ਮੈਸੇਜ ਆ ਰਹੇ ਸੀ ਕਿ ਪਲੀਜ਼ ਅਮਨ, ਕੁਝ ਖੀਨ ਖਾਬ ਦੇ ਵਿੱਚ ਲੈ ਕੇ ਆਓ। ਕੁਝ ਤੁਹਾਨੂੰ ਪਤਾ ਹੈ ਕਿ ਹੁਣ ਕਾਫੀ ਸਮੇਂ ਤੋਂ ਕਾਫੀ ਟ੍ਰੈਂਡ ਚੱਲ ਰਿਹਾ ਹੈ, ਜਿੱਦਾਂ ਬਰੋਕੇਟ ਦੀ ਸਲਵਾਰ ਹੋ ਗਈ, ਖੀਨ ਖਾਬ ਦੀ ਸਲਵਾਰ ਨਾਲ ਤੁਸੀਂ ਪਲੇਨ ਸ਼ਰਟ ਦੇ ਉੱਪਰ ਵਰਕ ਕਰਵਾ ਸਕਦੇ ਹੋ, ਜਾਂ ਤੁਸੀਂ ਖੀਨ ਖਾਬ ਦੀ ਸ਼ਰਟ ਦੇ ਉੱਪਰ ਪਲੇਨ ਪੈਚ ਲਵਾ ਕੇ ਤੁਸੀਂ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਅੱਜ ਤੁਹਾਨੂੰ ਜਿੰਨੇ ਵੀ ਡਿਜ਼ਾਈਨ ਦਿਖਾਵਾਂਗੇ, ਉਹਦੇ 'ਚ ਅਲੱਗ-ਅਲੱਗ ਕਲਰ ਦਿਖਾਵਾਂਗੇ, ਠੀਕ ਹੈ। ਹੋ ਸਕਦਾ ਕਿ ਡਿਜ਼ਾਈਨ ਇੱਕ ਹੀ ਹੋਵੇ, ਕਲਰ ਜਿਹੜੇ ਨੇ ਉਹ ਅਲੱਗ-ਅਲੱਗ ਹੋਣ, ਠੀਕ ਹੈ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ, ਕੋਈ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋਅ ਹੋ ਰਿਹਾ, ਸਿਰਫ ਤੁਸੀਂ ਪਲੀਜ਼ ਸਾਨੂੰ WhatsApp ਤੇ ਮੈਸੇਜ ਹੀ ਕਰਨਾ, ਕਾਲ ਨਾ ਕਰਿਆ ਕਰੋ। ਅਗਰ ਕੁਝ ਅਰਜੈਂਟ ਹੈ, ਤੁਸੀਂ ਸਾਨੂੰ ਐਨੀ ਟਾਈਮ ਕਾਲ ਕਰ ਸਕਦੇ ਹੋ, ਬਟ ਤੁਸੀਂ ਕੋਸ਼ਿਸ਼ ਇਹੀ ਕਰਿਓ ਕਿ ਤੁਸੀਂ ਸਾਨੂੰ ਵੌਇਸ ਮੈਸੇਜ ਕਰੋ, ਵੌਇਸ ਮੈਸੇਜ ਦੇ ਨਾਲ ਤੁਸੀਂ ਸਕਰੀਨਸ਼ਾਟ ਭੇਜੋ। ਬਿਨਾਂ ਸਕਰੀਨਸ਼ਾਟ ਤੋਂ ਮੈਸੇਜ ਨਾ ਕਰਿਓ ਕਿ ਅਮਨ, ਸਾਨੂੰ ਇਹ ਕਲਰ ਚਾਹੀਦਾ, ਸਾਨੂੰ ਉਹ ਕਲਰ ਚਾਹੀਦਾ, ਸਾਨੂੰ ਇਸ ਤਰ੍ਹਾਂ ਬਿਲਕੁਲ ਨਹੀਂ ਪਤਾ ਲੱਗਣਾ ਹੈਗਾ, ਠੀਕ ਹੈ ਜੀ। ਤੇ ਕੋਸ਼ਿਸ਼ ਕਰਾਂਗੇ ਕਿ ਨਾਲ ਹੀ ਆਪਾਂ ਤੁਹਾਨੂੰ ਪ੍ਰਾਈਸ ਸ਼ੋਅ ਕਰ ਦਈਏ। ਪ੍ਰਾਈਸ ਜਿਹੜਾ ਸ਼ੋਅ ਕਰਾਂਗੇ, ਉਹ ਬਿਨਾਂ ਸਿਲਾਈ ਤੋਂ, ਬਿਨਾਂ ਕਢਾਈ ਤੋਂ, ਬਿਨਾਂ ਦੁਪੱਟੇ ਤੋਂ, ਠੀਕ ਹੈ ਜੀ। ਕਿਤੇ ਇਹ ਨਾ ਹੋਵੇ ਕਿ ਜਿਹੜਾ ਮੈਂ ਤੁਹਾਨੂੰ ਇੱਕ ਸੂਟ ਦਿਖਾਵਾਂਗੀ ਨਾਲ ਕਿ ਤੁਸੀਂ ਇੱਕ ਤੁਹਾਨੂੰ ਮੈਂ ਆਈਡੀਆ ਦਊਂਗੀ ਕਿ ਇਸ ਤਰੀਕੇ ਨਾਲ ਤੁਸੀਂ ਸੂਟ ਜਿਹੜਾ ਰੈਡੀ ਕਰ ਸਕਦੇ ਹੋ, ਤਾਂ ਉਹਦੇ ਵਿੱਚ ਇਹ ਹੋਏਗਾ ਕਿ ਉਹ ਸੂਟ ਸਟਿਚ ਕੀਤਾ ਹੋਏਗਾ ਜਾਂ ਦੁਪੱਟਾ ਹੋਏਗਾ, ਤੇ ਤੁਸੀਂ ਕਿਤੇ ਮੈਨੂੰ ਇਹ ਕਹੋ ਕਿ ਅਮਨ, ਜਿਹੜਾ ਪ੍ਰਾਈਸ ਸ਼ੋਅ ਕੀਤਾ ਹੈ ਦੁਪੱਟੇ ਨਾਲ ਕੀਤਾ ਹੈ ਜਾਂ ਬਿਨਾਂ ਦੁਪੱਟੇ ਦੇ ਵਰਕ ਨਾਲ ਕੀਤਾ ਹੋਇਆ, ਠੀਕ ਹੈ ਜੀ। ਪਲੀਜ਼ ਵੀਡੀਓ ਨੂੰ ਪੂਰਾ ਦੇਖਿਓ, ਸਕਿਪ ਨਾ ਕਰਿਓ। ਜਦੋਂ ਤੁਸੀਂ ਵੀਡੀਓ ਸਕਿਪ ਕਰਕੇ ਦੇਖ ਲੈਂਦੇ ਹੋ ਤਾਂ ਤੁਹਾਡੀ ਜਾਣਕਾਰੀ ਵਾਲੀਆਂ ਗੱਲਾਂ ਜਿਹੜੀਆਂ ਨੇ ਉਹ ਨਿਕਲ ਜਾਂਦੀਆਂ ਨੇ। ਲਓ ਜੀ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਜੀ। ਕਲਰ ਚੈੱਕ ਕਰ ਸਕਦੇ ਹੋ। ਫੈਬਰਿਕ ਦੀ ਅਗਰ ਮੈਂ ਤੁਹਾਨੂੰ ਗੱਲ ਕਰਾਂ ਤਾਂ ਬਹੁਤ ਸੋਹਣਾ ਫੈਬਰਿਕ ਹੈ, ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਪਿਓਰ ਖੀਨ ਖਾਬ ਦੇ ਉੱਪਰ ਇਹ ਵਾਲੀ ਜਿਹੜੀ ਸ਼ਰਟ ਰਹੇਗੀ। ਹਾਂ, ਇੱਥੇ ਤੁਹਾਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਇਹਦੀ ਸ਼ਰਟ ਵੀ ਬਣਾ ਸਕਦੇ ਹੋ, ਠੀਕ ਹੈ। ਜਿਵੇਂ ਹੁਣ ਆਪਾਂ ਇਹ ਵਾਲੀ ਨਾਲ ਸ਼ਰਟ ਰੱਖੀ ਜਾਂ ਬਾਟਮ ਰੱਖੀ, ਹੁਣ ਪਤਾ ਨਹੀਂ ਤੁਸੀਂ ਬਾਟਮ ਬਣਾਓਗੇ ਜਾਂ ਸ਼ਰਟ ਬਣਾਓਗੇ, ਬਟ ਮੈਂ ਜਦੋਂ ਇਹ ਆਪਣਾ ਸੂਟ ਸਿਲਾਈ ਕੀਤਾ ਸੀ, ਮੈਂ ਇਹਦੇ ਨਾਲ ਪਲੇਨ ਸ਼ਰਟ ਰੱਖੀ ਸੀ ਔਰ ਜਿਹੜੀ ਇਹ ਵਾਲੀ ਖੀਨ ਖਾਬ ਦੀ ਜਿਹੜੀ ਆਪਾਂ ਨੇ ਬਾਟਮ ਰੈਡੀ ਕੀਤੀ ਸੀ। ਹਾਂ, ਇੱਥੇ ਕੁਝ ਭੈਣਾਂ ਕਹਿਣਗੀਆਂ ਕਿ ਜਿਹੜੀ ਅਮਨ, ਜਿਹੜੀ ਬਾਟਮ ਦਾ ਫੈਬਰਿਕ ਅਗਰ ਆਪਾਂ ਖੀਨ ਖਾਬ ਦਾ ਰੱਖਾਂਗੇ ਤਾਂ ਫਲਫੀ ਰਹੇਗਾ ਕਿ ਜਾਂ ਨਹੀਂ? ਬਿਲਕੁਲ ਭੈਣੋ, ਇਹ ਫਲਫੀ ਹੀ ਰਹੇਗਾ, ਠੀਕ ਹੈ। ਇਹ ਬਿਲਕੁਲ ਸਟ੍ਰੇਟ ਬਾਟਮ ਬਣੇਗੀ। ਅਗਰ ਤੁਸੀਂ ਸਲਵਾਰ ਨਹੀਂ ਬਣਾਉਣਾ ਚਾਹੁੰਦੇ, ਤੁਸੀਂ ਟਰਾਊਜ਼ਰ ਬਣਾ ਸਕਦੇ ਹੋ। ਟਰਾਊਜ਼ਰ ਨਾਲ ਵੀ ਸੂਟ ਤੁਹਾਡਾ ਬਹੁਤ ਪਿਆਰਾ ਬਣੇਗਾ, ਪਾਰਟੀ ਵੇਅਰ ਲੁੱਕ ਵਾਲਾ ਸੂਟ ਬਣੇਗਾ, ਕੋਈ ਇਦਾਂ ਨਹੀਂ ਕਿ ਨਾਰਮਲ ਤੁਹਾਡਾ ਸੂਟ ਬਣੇਗਾ, ਠੀਕ ਹੈ ਜੀ। ਫਰਸਟ ਕਲਰ ਰਹੇਗਾ ਇਹ ਵਾਲਾ, ਬਹੁਤ ਪਿਆਰਾ। ਮੈਂ ਤੁਹਾਨੂੰ ਇੱਕ ਆਈਡੀਆ ਦੇ ਦਿੰਨੀ ਆ ਕਿ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਸੂਟ ਹੈ ਉਹ ਰੈਡੀ ਕਰਵਾ ਸਕਦੇ ਹੋ। ਕਲਰ ਤੁਹਾਨੂੰ ਮੈਂ ਦਿਖਾ ਦਿੱਤਾ, ਕਲਰ ਬਹੁਤ ਪਿਆਰਾ। ਹੁਣ ਮੈਂ ਤੁਹਾਨੂੰ ਦੇ ਰਹੀ ਹਾਂ ਜੀ ਆਈਡੀਆ ਕਿ ਤੁਸੀਂ ਕਿਸ ਤਰੀਕੇ ਨਾਲ ਰੈਡੀ ਕਰਵਾ ਸਕਦੇ ਹੋ, ਕਿਉਂਕਿ ਕਈ ਵਾਰ ਭੈਣਾਂ ਨੂੰ ਕੋਈ ਆਈਡੀਆ ਨਹੀਂ ਹੁੰਦਾ ਕਿ ਆਪਾਂ ਰੈਡੀ ਕਿਸ ਤਰ੍ਹਾਂ ਕਰਨਾ ਹੈ। ਤੇ ਤੁਹਾਨੂੰ ਮੈਂ ਦਿਖਾ ਰਹੀ ਹਾਂ ਇਹ ਵਾਲਾ ਸ਼ਰਟ ਦਾ ਪੀਸ ਇੱਕ, ਇਹ ਆਪਾਂ ਇਹ ਸਟਿਚ ਕਰਨਾ ਹੈ, ਕਾਫੀ ਸਾਰੇ ਵਲ ਪਏ ਹੋਏ ਨੇ ਇਹਨੂੰ। ਲਓ ਜੀ, ਇਹ ਆਪਾਂ ਬਿਲਕੁਲ ਪਲੇਨ ਦੇ ਉੱਪਰ ਵਰਕ ਕੀਤਾ ਹੈ। ਇਸੇ ਤਰ੍ਹਾਂ ਹੀ ਦੇਖੋ, ਇਹ ਪ੍ਰੋਪਰ ਹੈਂਡ ਵਰਕ ਦੇ ਵਿੱਚ ਰਹੇਗਾ, ਨੈਕ ਦੇ ਉੱਪਰ ਵਰਕ ਕੀਤਾ ਹੋਇਆ ਔਰ ਇਸ ਤਰ੍ਹਾਂ ਆਪਾਂ ਘੇਰੇ ਦੇ ਉੱਪਰ ਵਰਕ ਕੀਤਾ, ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਜਿਹਾ ਕੰਮ ਹੋਇਆ, ਬਹੁਤ ਪਿਆਰਾ ਸੂਟ ਬਣਦਾ ਹੈ। ਬਾਜ਼ੂ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਇੱਕ ਆਈਡੀਆ ਤੁਹਾਨੂੰ ਮੈਂ ਇਹ ਦੇ ਦਿੱਤਾ ਕਿ ਤੁਸੀਂ ਇਸ ਤਰ੍ਹਾਂ ਪਲੇਨ ਸ਼ਰਟ ਦੇ ਉੱਪਰ ਕੰਮ ਕਰਕੇ ਸਲਵਾਰ ਇਸ ਤਰ੍ਹਾਂ ਨਾਲ ਤੁਸੀਂ ਖੀਨ ਖਾਬ ਦੀ ਰੱਖ ਸਕਦੇ ਹੋ। ਲੋ ਜੀ, ਇਹ ਵਾਲੀ ਆਪਾਂ ਬਾਟਮ ਰੱਖੀ, ਇਹ ਵਾਲਾ ਬਲੈਕ ਕਲਰ ਇਹ ਵਾਲਾ, ਠੀਕ ਹੈ। ਅਗਰ ਤੁਸੀਂ ਬਲੈਕ ਕਲਰ ਨਹੀਂ ਲਾਈਕ ਕਰ ਰਹੇ, ਤੁਹਾਨੂੰ ਜਿਹੜਾ ਆਪਾਂ ਕਲਰ ਸ਼ੇਡ ਦਿਖਾ ਰਹੇ, ਤੁਸੀਂ ਉਹਨਾਂ ਦੇ ਵਿੱਚੋਂ ਆਪਣਾ ਕਲਰ ਜਿਹੜਾ ਪਸੰਦ ਕਰਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਪਲੇਨ ਸ਼ਰਟ ਦੇ ਨਾਲ ਵੀ ਵਰਕ ਨਹੀਂ ਕਰਵਾਉਣਾ ਚਾਹੁੰਦੇ, ਤੁਸੀਂ ਇਸ ਦੇ ਨਾਲ ਜਿੱਦਾਂ ਖੀਨ ਖਾਬ ਦੀ ਸ਼ਰਟ ਬਣਾ ਕੇ ਇਸ ਦੇ ਉੱਪਰ ਪੈਚ ਲਗਾ ਕੇ, ਠੀਕ ਹੈ, ਬੇਸ ਕਲਰ ਦਾ ਪੈਚ ਲਗਾ ਕੇ ਉਹਦੇ ਉੱਪਰ ਤੁਸੀਂ ਜਿਹੜਾ ਹੈਂਡ ਵਰਕ ਹੈ ਉਹ ਕਰਵਾ ਸਕਦੇ ਹੋ। ਉਹ ਚੀਜ਼ ਵੀ ਬਹੁਤ ਪਿਆਰੀ ਬਣੇਗੀ, ਠੀਕ ਹੈ ਜੀ। ਇਸ ਤਰ੍ਹਾਂ, ਠੀਕ ਹੈ। ਦੁਪੱਟਾ ਤੁਸੀਂ ਕਿਹੜਾ ਕਰਵਾਉਣਾ ਨਾਲ, ਪਿਓਰ ਕਮਲ ਦਾ ਜਾਂ ਔਰਗੈਂਜ਼ਾ ਦਾ, ਉਹ ਤੁਹਾਡੀ ਚੋਇਸ ਰਹੇਗੀ, ਤੁਸੀਂ ਸਾਨੂੰ ਦੱਸ ਸਕਦੇ ਹੋ। ਲਓ ਜੀ, ਫਸਟ ਕਲਰ ਬਹੁਤ ਪਿਆਰਾ। ਇਹਨਾਂ ਦੇ ਵਿੱਚੋਂ ਜਿਹੜਾ ਜਿਹੜਾ ਕਲਰ ਪਸੰਦ ਹੈ, ਪਲੀਜ਼ ਸਕਰੀਨਸ਼ਾਟ ਲੈ ਲਿਓ। ਔਰ ਅਗਰ ਤੁਹਾਨੂੰ ਹੁਣ ਅੱਗੇ ਫੰਕਸ਼ਨ ਹੈ ਤਾਂ ਇਹਨਾਂ ਸੂਟਾਂ ਦੇ ਵਿੱਚੋਂ ਤੁਸੀਂ ਆਪਣੇ ਲਈ ਇੱਕ ਇੱਕ ਸੂਟ ਜ਼ਰੂਰ ਰੈਡੀ ਕਰਵਾਇਓ। ਅਗਰ ਤੁਸੀਂ ਸਲਵਾਰ ਨਹੀਂ ਲਾਈਕ ਕਰਦੇ, ਤੁਸੀਂ ਇਹਦਾ ਟਰਾਊਜ਼ਰ ਬਣਾ ਸਕਦੇ ਹੋ। ਬਹੁਤ ਪਿਆਰੇ ਜਿਹੇ ਕਲਰ ਸ਼ੇਡ ਆਏ ਹੋਏ ਨੇ। ਅਗਲੀ ਸ਼ੇਡ ਚੈੱਕ ਕਰੋ, ਬਹੁਤ ਸੋਹਣੀ ਸ਼ੇਡ ਹੈ ਜੀ ਇਹ ਵਾਲੀ ਵੀ। ਜਿਵੇਂ ਹੁਣ ਤੁਹਾਨੂੰ ਪਤਾ ਹੈ ਕਿ ਪਾਰਟੀ ਵਿਆਹ ਦੇ ਸੀਜ਼ਨ ਜਿਹੜੇ ਨੇ ਸ਼ੁਰੂ ਹੋ ਗਏ ਨੇ, ਤਾਂ ਇਹ ਚੀਜ਼ਾਂ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ, ਬਿਲਕੁਲ ਨਿਊ ਡਿਜ਼ਾਈਨ ਨੇ ਜੀ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ ਔਰ ਬਹੁਤ ਸੋਹਣਾ ਲੱਗਦਾ ਜੀ ਇਹ ਵਾਲਾ ਕਲਰ, ਬ੍ਰਾਈਟ ਜਿਹਾ ਕਲਰ। ਜਿਵੇਂ ਤੁਹਾਨੂੰ ਪਤਾ ਕਿ ਅੱਗੇ ਅਕਤੂਬਰ ਨਵੰਬਰ ਦੇ ਵਿੱਚ ਮੌਸਮ ਜਿਹੜਾ ਬਹੁਤ ਸੋਹਣਾ ਹੋ ਜਾਣਾ ਔਰ ਠੰਡੇ ਮੌਸਮ ਦੇ ਵਿੱਚ ਇਸ ਤਰ੍ਹਾਂ ਦੇ ਬ੍ਰਾਈਟ ਕਲਰ ਜਿਹੜੇ ਬਹੁਤ ਪਿਆਰੇ ਲੱਗਦੇ ਨੇ। ਡਿਜ਼ਾਈਨਿੰਗ ਦੀ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਜਿਵੇਂ ਮੈਂ ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ ਕਿ ਤੁਸੀਂ ਖੀਨ ਖਾਬ ਦੀ ਸ਼ਰਟ ਬਣਾ ਸਕਦੇ ਹੋ, ਪਲੇਨ ਬਾਟਮ ਬਣਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਹਾਡਾ ਟੇਸਟ ਇਦਾਂ ਦਾ ਨਹੀਂ ਹੈਗਾ ਤਾਂ ਤੁਸੀਂ ਇਦਾਂ ਕਰ ਸਕਦੇ ਹੋ ਕਿ ਇਹਦੀ ਬਾਟਮ ਬਣਾ ਸਕਦੇ ਹੋ ਔਰ ਪਲੇਨ ਦੀ ਤੁਸੀਂ ਸ਼ਰਟ ਬਣਾ ਸਕਦੇ ਹੋ, ਸ਼ਰਟ ਦੇ ਉੱਪਰ ਵਰਕ ਕਰਵਾ ਸਕਦੇ ਹੋ। ਅਗਰ ਵਰਕ ਨਹੀਂ ਵੀ ਕਰਾਉਣਾ, ਤੁਸੀਂ ਵਿਦਆਊਟ ਵਰਕ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਾਂ ਤੁਹਾਨੂੰ ਜਿਹੜਾ ਪ੍ਰਾਈਸ ਦੇ ਰਹੇ ਹਾਂ ਜੀ, ਉਹ ਵਿਦਆਊਟ ਦੁਪੱਟਾ, ਵਿਦਆਊਟ ਵਰਕ ਦੇ ਰਹੇ ਹਾਂ। ਵਰਕ ਤੁਸੀਂ ਆਪਣਾ ਕੋਈ ਆਈਡੀਆ ਸਾਨੂੰ ਦੇ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਇੱਕ ਆਪਣਾ ਡਿਜ਼ਾਈਨ ਦਿਖਾਇਆ, ਤੁਸੀਂ ਉਸ ਤਰੀਕੇ ਦਾ ਵੀ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਫੁੱਲ ਪਿਓਰ ਖੀਨ ਖਾਬ ਹੈ ਜੀ ਇਹ, ਕੋਈ ਸੈਮੀ ਨਹੀਂ ਹੈਗੀ, ਠੀਕ ਹੈ ਜੀ। ਕਲਰ ਬਹੁਤ ਪਿਆਰਾ ਜੀ ਇਹ ਵਾਲਾ ਵੀ। ਲਓ ਜੀ। ਇਸ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਇੱਕ ਆਈਡੀਆ ਦਿੱਤਾ ਸੀ ਬਲੈਕ ਦਾ, ਤਾਂ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਹੈ ਜੀ, ਉਹ ਡਿਜ਼ਾਈਨ ਕੁਝ ਹੋਰ ਸੀ ਜਿਹੜੇ ਬਾਟਮ ਦਾ ਸੀ, ਇਹ ਵਾਲਾ ਡਿਜ਼ਾਈਨ ਕੁਝ ਹੋਰ ਹੈ। ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹ ਵਾਲਾ ਵੀ। ਅਗਰ ਤੁਸੀਂ ਬਲੈਕ ਲਾਈਕ ਕਰਦੇ ਹੋ, ਤੁਸੀਂ ਬਲੈਕ ਵੀ ਬਣਵਾ ਸਕਦੇ ਹੋ। ਪਿਛਲੇ ਸਾਲ ਕੋਈ ਡਿਜ਼ਾਈਨਿੰਗ ਹੋਰ ਆਈ ਸੀ, ਬਟ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ ਪਿਛਲੇ ਸਾਲ ਤੋਂ ਹੀ ਖੀਨ ਖਾਬ, ਔਰ ਇਸ ਵਾਰ ਤਾਂ ਬਹੁਤ ਹੀ ਜ਼ਿਆਦਾ ਇਹਦੀ ਡਿਮਾਂਡ ਹੈ ਜੀ। ਔਰ ਬੜੀ ਮੁਸ਼ਕਿਲ ਨਾਲ ਅਸੀਂ ਇਹ ਵਾਲੇ ਡਿਜ਼ਾਈਨ ਜਿਹੜੇ ਮੰਗਵਾਏ ਨੇ ਔਰ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਮੰਗਵਾਏ ਨੇ, ਸਿਲੈਕਟਡ ਜਿਹੇ ਪੀਸ ਮੰਗਵਾਉਂਦੇ ਆ ਜੀ ਆਪਾਂ ਹਮੇਸ਼ਾ ਹੀ। ਲਓ ਜੀ, ਔਰ ਇੱਕ ਗੱਲ ਹੋਰ ਕਿ ਜਿੱਦਾਂ ਆਪਾਂ ਸਰਦੀ ਦੇ ਵਿੱਚ ਨਾ ਇਦਾਂ ਦੀ ਬਰੋਕੇਟ ਦੀ ਸ਼ਰਟ ਬਣਾ, ਸੌਰੀ, ਖੀਨ ਖਾਬ ਦੀ ਸ਼ਰਟ ਬਣਾ ਲੈਂਦੇ ਆ ਔਰ ਤੁਹਾਨੂੰ ਅਲੱਗ ਤੋਂ ਕੋਈ ਵੀ ਕੋਟੀ ਸਵੈਟਰ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਕਾਫੀ ਹੈਵੀ ਜਿਹੜੀ ਸ਼ਰਟ ਆਪਣੀ ਬਣ ਜਾਂਦੀ ਜਦੋਂ ਲਾਈਨਿੰਗ ਨੀਚੇ ਆਪਾਂ ਐਡ ਕਰ ਦਿੰਦੇ ਆ, ਤਾਂ ਉਹਦੇ ਨਾਲ ਜਿਹੜੀ ਸਰਦੀ ਸਾਨੂੰ ਬਿਲਕੁਲ ਵੀ ਨਹੀਂ ਲੱਗਣੀ ਹੈਗੀ। ਠੀਕ ਹੈ ਜੀ। ਲਓ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਪਿਆਰਾ ਜਿਹਾ ਕਲਰ ਹੈ। ਮੈਂ ਤੁਹਾਨੂੰ ਪਹਿਲਾਂ ਹੀ ਵੀ ਦੱਸਿਆ ਤੇ ਹੁਣ ਵੀ ਦੱਸ ਰਹੀ ਹਾਂ ਕਿ ਅਗਰ ਤੁਸੀਂ ਕਹੋ ਕਿ ਇਹ ਸਲਵਾਰ ਬਿਲਕੁਲ ਸੌਫਟ ਬਣੇਗੀ, ਨਹੀਂ ਜੀ, ਇਹ ਥੋੜੀ ਫਲਫੀ ਹੈ ਫੈਬਰਿਕ ਜਿਹੜਾ ਖੀਨ ਖਾਬ ਦਾ, ਇਹਦੀ ਸਲਵਾਰ ਦੀ ਜਿਹੜੀ ਬਣਾਵਟ ਉਹ ਫਲਫੀ ਹੀ ਰਹੇਗੀ, ਠੀਕ ਹੈ। ਅਗਰ ਤੁਸੀਂ ਨਹੀਂ ਲਾਈਕ ਕਰਦੇ ਫਲਫੀ ਸਲਵਾਰ ਤਾਂ ਤੁਸੀਂ ਇਹਦਾ ਟਰਾਊਜ਼ਰ ਬਣਾ ਸਕਦੇ ਹੋ। ਅਗਰ ਤੁਸੀਂ ਟਰਾਊਜ਼ਰ ਸਲਵਾਰ ਨਹੀਂ ਬਣਾਉਣੀ ਤਾਂ ਤੁਸੀਂ ਇਹਦੀ ਸ਼ਰਟ ਬਣਾ ਸਕਦੇ ਹੋ, ਪਲੇਨ ਜਿਹੜੀ ਸਲਵਾਰ ਬਣਾ ਸਕਦੇ ਹੋ। ਦੋਨੋਂ ਹੀ ਤਰੀਕੇ ਦੇ ਨਾਲ ਇਹ ਸੂਟ ਜਿਹੜਾ ਤੁਹਾਡਾ ਬਹੁਤ ਪਿਆਰਾ ਬਣੇਗਾ। ਇੱਕ ਬੁਟੀਕ ਸਟਾਈਲ ਸੂਟ ਅਗਰ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਕਰਕੇ ਕਹਿ ਰਿਹਾ ਤੁਹਾਨੂੰ ਆਪਾਂ, ਠੀਕ ਹੈ ਜੀ। ਬਾਕੀ ਦੇਖੋ ਤੁਹਾਡਾ ਟੇਸਟ ਹੈ, ਜਿਵੇਂ ਤੁਸੀਂ ਲਾਈਕ ਕਰ ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰੀ ਜੀ ਪੀਕੌਕ ਦੀ ਸ਼ੇਡ ਹੈ, ਬੜੇ ਸੋਹਣਾ ਡਿਜ਼ਾਈਨ ਬਣਿਆ ਹੋਇਆ ਬਾਟਮ ਦਾ ਵੀ, ਠੀਕ ਹੈ। ਤੁਸੀਂ ਆਪਣੇ ਤਰੀਕੇ ਨਾਲ ਇਸ ਨੂੰ ਰੈਡੀ ਕਰਵਾਓ। ਅਗਰ ਤੁਸੀਂ ਵਰਕ ਨਹੀਂ ਕਰਵਾਉਣਾ, ਤੁਸੀਂ ਪਲੇਨ ਸ਼ਰਟ ਦੇ ਉੱਪਰ ਪੋਟਲੀ ਬਟਨ ਵਗੈਰਾ ਜਿੱਦਾਂ ਖੀਨ ਖਾਬ ਦਾ ਫੈਬਰਿਕ ਲਗਾ ਕੇ ਤੁਸੀਂ ਪੇਸਟਿੰਗ ਕਰਵਾ ਕੇ ਸ਼ਰਟ ਰੈਡੀ ਕਰਵਾ ਸਕਦੇ ਹੋ ਔਰ ਇਹ ਬਾਟਮ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਟ੍ਰੈਂਡਿੰਗ ਦੇ ਵਿੱਚ ਜਿਹੜਾ ਚੱਲ ਰਿਹਾ ਅੱਜ ਦੀ ਅਗਰ ਮੈਂ ਗੱਲ ਕਰਾਂ ਤਾਂ ਤੁਸੀਂ ਇਹਦੀ ਸ਼ਰਟ ਬਣਾਓ, ਠੀਕ ਹੈ, ਔਰ ਪਲੇਨ ਬਾਟਮ ਬਣਾਓ, ਇਸ ਤਰੀਕੇ ਨਾਲ ਬਹੁਤ ਸੋਹਣਾ ਲੱਗੂਗਾ। ਬਾਕੀ ਫਿਰ ਕਿ ਮੈਂ ਕਹਿ ਰਹੀ ਹਾਂ ਕਿ ਟੇਸਟ ਤੁਹਾਡਾ ਆਪਣਾ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੋ। ਆਪਾਂ ਸਿਰਫ ਤੁਹਾਨੂੰ ਸਲਾਹ ਦੇ ਸਕਦੇ ਹਾਂ ਕਿ ਤੁਸੀਂ ਇਸ ਤਰੀਕੇ ਨਾਲ ਡਿਜ਼ਾਈਨ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਵਰਕ ਦਿਖਾਇਆ ਕਿ ਤੁਸੀਂ ਪਲੇਨ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ, ਪਲੇਨ ਤੇ ਕਰਵਾ ਸਕਦੇ ਆ। ਤੁਸੀਂ ਆਪਣਾ ਜਿੱਦਾਂ ਖੀਨ ਖਾਬ ਦੀ ਸ਼ਰਟ ਦੇ ਉੱਪਰ ਤੁਸੀਂ ਪੈਚ ਲਗਾ ਕੇ ਪਲੇਨ, ਤਾਂ ਉਹਦੇ ਉੱਪਰ ਤੁਸੀਂ ਵਰਕ ਵਗੈਰਾ ਕਰਵਾ ਸਕਦੇ ਹੋ। ਮਸ਼ੀਨ ਵਰਕ ਇਹਦੇ ਉੱਪਰ ਬਿਲਕੁਲ ਵੀ ਵਧੀਆ ਨਹੀਂ ਲੱਗੂਗਾ, ਇਹਦੇ ਉੱਪਰ ਸਿਰਫ ਹੈਂਡ ਵਰਕ ਹੀ ਅੱਛਾ ਲੱਗੇਗਾ ਅਗਰ ਤੁਸੀਂ ਪਾਰਟੀ ਵੇਅਰ ਸੂਟ ਬਣਾਉਣਾ ਤਾਂ। ਅਗਰ ਤੁਸੀਂ ਜਾਗੋ ਵਾਸਤੇ ਬਣਾਉਣਾ ਤਾਂ ਤੁਸੀਂ ਇਸ ਨੂੰ ਚਾਹੇ ਪਲੇਨ ਬਣਾ ਲਓ, ਇਹਦੇ ਨਾਲ ਤੁਸੀਂ ਸ਼ਰਾਰਾ ਕਰ ਲਓ, ਖੀਨ ਖਾਬ ਦੀ ਸ਼ਰਟ ਬਣਾ ਕੇ ਨਾਲ ਤੁਸੀਂ ਸ਼ਰਾਰਾ, ਗਰਾਰਾ, ਜੋ ਤੁਸੀਂ ਲਾਈਕ ਕਰਦੇ ਹੋ ਉਸ ਤਰੀਕੇ ਨਾਲ ਬਣਾ ਸਕਦੇ ਹੋ। ਲਓ ਜੀ, ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਬ੍ਰਾਈਟ ਜਿਹਾ ਕਲਰ ਹੈ। ਅਗਰ ਮਹਿੰਦੀ ਹਲਦੀ ਦੀ ਮੈਂ ਗੱਲ ਕਰਾਂ ਤਾਂ ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲਾ, ਬਹੁਤ ਬ੍ਰਾਈਟ, ਔਰ ਤੁਹਾਡਾ ਕਲਰ ਜਿਹੜਾ ਬਹੁਤ ਫੇਅਰ ਲੱਗੇਗਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਨਾਲ ਜਿਹੜਾ ਆਪਾਂ ਤੁਹਾਨੂੰ ਸ਼ਰਟ ਜਾਂ ਬਾਟਮ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਆਪਾਂ ਡਾਈ ਕਰਵਾ ਰਹੇ ਹਾਂ ਜੀ। ਬਹੁਤ ਪਿਆਰਾ ਬ੍ਰਾਈਟ ਕਲਰ, ਇੰਨਾ ਬ੍ਰਾਈਟ ਚਾਰਟ ਜਿਹੜਾ ਨਹੀਂ ਆਉਂਦਾ ਹੈਗਾ, ਠੀਕ ਹੈ, ਉਹ ਸਾਨੂੰ ਡਾਈ ਕਰਵਾਉਣੀ ਪੈ ਰਹੀ ਹੈ। ਤੇ ਜਦੋਂ ਡਾਈ ਹੋ ਕੇ ਆ ਗਏ ਤਾਂ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਉਹ ਵੀ ਦਿਖਾ ਦਾਂਗੇ, ਠੀਕ ਹੈ ਜੀ। ਅਗਰ ਤੁਹਾਨੂੰ ਇਹ ਕਲਰ ਪਸੰਦ ਹੈ, ਤੁਸੀਂ ਅਗਰ ਮਹਿੰਦੀ ਲਈ, ਜਾਗੋ ਲਈ, ਹਲਦੀ ਲਈ ਬਣਾਉਣਾ ਚਾਹੁੰਦੇ, ਤੁਸੀਂ ਇਹ ਵਾਲਾ ਕਲਰ ਵੀ ਬਣਾ ਸਕਦੇ ਹੋ, ਕਿਉਂਕਿ ਜਿੰਨੇ ਵੀ ਕਲਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸਾਰੇ ਹੀ ਬਹੁਤ ਪਿਆਰੇ ਜੇ ਨੇ। ਡਿਜ਼ਾਈਨਿੰਗ ਇਹਨਾਂ ਦੀ ਬਹੁਤ ਪਿਆਰੀ ਬਣੀ ਹੋਈ ਖੀਨ ਖਾਬ ਦੀ, ਠੀਕ ਹੈ। ਔਰ ਤੁਸੀਂ ਇਸ ਨਾਲ ਦੁਪੱਟੇ ਕਿਵੇਂ ਦੇ ਰੈਡੀ ਕਰਾਉਣਾ ਚਾਹੁੰਦੇ, ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ ਤਾਂ ਤੁਸੀਂ ਅਗਰ ਕੁਝ ਇਦਾਂ ਦਾ ਲੱਭ ਰਹੇ ਹੋ ਤਾਂ ਤੁਹਾਡੀ ਜਿਹੜੀ ਤਲਾਸ਼ ਹੈ ਉਹ ਆਪਾਂ ਖਤਮ ਕਰ ਦਿੱਤੀ ਅੱਜ, ਠੀਕ ਹੈ। ਤੁਸੀਂ ਇਹਨਾਂ ਦੇ ਵਿੱਚੋਂ ਆਰਾਮ ਨਾਲ ਆਪਣੇ ਲਈ ਸੂਟ ਜਿਹੜੇ ਪਸੰਦ ਕਰ ਸਕਦੇ ਹੋ।
ਲਓ ਜੀ, ਬਹੁਤ ਹੀ ਪਿਆਰੀ ਜੀ ਰਾਣੀ ਸ਼ੇਡ ਹੈ, ਕਿਉਂਕਿ ਅੱਗੇ ਜਿਵੇਂ ਜਿਵੇਂ ਮੌਸਮ ਹੈ ਜੀ, ਮੌਸਮ ਦੇ ਅਕੋਰਡਿੰਗ ਕਲਰ ਬਣਦੇ ਆ, ਮੌਸਮ ਦੇ ਅਕੋਰਡਿੰਗ ਫੈਬਰਿਕ ਬਣਦਾ ਹੈ। ਤਾਂ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਕਿ ਦਸੰਬਰ ਦੇ ਵਿੱਚ ਤੁਸੀਂ ਆਰਾਮ ਨਾਲ ਪਾ ਸਕਦੇ ਹੋ, ਠੀਕ ਹੈ। ਨਵੰਬਰ ਲਾਸਟ ਦੇ ਜਿਹੜੇ ਤੁਹਾਨੂੰ ਅਗਰ ਫੰਕਸ਼ਨ ਆ, ਤੁਸੀਂ ਉਸ ਟਾਈਮ ਵੀ ਆਰਾਮ ਨਾਲ ਪਾ ਸਕਦੇ ਹੋ, ਕਿਉਂਕਿ ਬਹੁਤ ਸੌਫਟ ਫੈਬਰਿਕ ਹੈ, ਕਿਸੇ ਤਰ੍ਹਾਂ ਦੀ ਤੁਹਾਨੂੰ ਇਹਦੇ ਵਿੱਚ ਕੋਈ ਦਿੱਕਤ ਜਾਂ ਕੋਈ ਕੰਪਲੇਨ ਨਹੀਂ ਹੋਏਗੀ। ਪਹਿਲਾਂ ਤਾਂ ਭੈਣਾਂ ਦੇ ਇਹ ਮੈਸੇਜ ਹੁੰਦਾ ਕਿ ਅਮਨ, ਇਹ ਚੁਭੇਗਾ ਤਾਂ ਨਹੀਂ? ਦੇਖੋ ਭੈਣੋ, ਇਦਾਂ ਦਾ ਕੁਝ ਨਹੀਂ ਹੈਗਾ, ਕਿਉਂਕਿ ਮੈਂ ਖੁਦ ਰੈਡੀ ਕੀਤਾ ਹੋਇਆ ਆਪਣਾ ਇਹ ਵਾਲਾ ਸੂਟ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਆਏਗੀ ਕਿ ਚੁਭੇਗਾ। ਅਗਰ ਤੁਸੀਂ ਸ਼ਰਟ ਵੀ ਬਣਾ ਰਹੇ ਹੋ ਤਾਂ ਵੀ ਆਪਾਂ ਟਾਫਟਾ ਲਾਈਨਿੰਗ ਐਡ ਕਰਾਂਗੇ, ਠੀਕ ਹੈ। ਅਗਰ ਤੁਸੀਂ ਸਲਵਾਰ ਬਣਾ ਰਹੇ ਹੋ ਤਾਂ ਵੀ ਟਾਫਟਾ ਲਾਈਨਿੰਗ ਐਡ ਕਰਾਂਗੇ, ਅਗਰ ਟਰਾਊਜ਼ਰ ਦਾ ਤਾਂ ਵੀ, ਠੀਕ ਹੈ ਜੀ। ਸ਼ਰਟ ਬਣਾਉਣੀ ਤੁਸੀਂ ਸ਼ਰਟ ਬਣਾਓ, ਸਲਵਾਰ ਬਣਾਉਣੀ ਖੀਨ ਖਾਬ ਦੀ ਸਲਵਾਰ ਬਣਾਓ, ਠੀਕ ਹੈ। ਟਰਾਊਜ਼ਰ ਨਾਲ ਬਣਾਉਣਾ ਚਾਹੁੰਦੇ ਤੁਸੀਂ ਟਰਾਊਜ਼ਰ ਨਾਲ ਬਣਾਓ। ਦੇਖੋ, ਆਈਡੀਆ ਮੈਂ ਤੁਹਾਨੂੰ ਬਹੁਤ ਦੇ ਦਿੱਤੇ ਨੇ, ਬਾਕੀ ਤੁਹਾਡੀ ਚੁਆਇਸ ਹੈ। ਤੁਹਾਨੂੰ ਜੋ ਚੰਗਾ ਲੱਗਦਾ ਤੁਸੀਂ ਸਾਨੂੰ ਦੱਸ ਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੁਸੀਂ ਸੈਮੀ ਦਾ ਦੁਪੱਟਾ ਲਗਵਾ ਸਕਦੇ ਹੋ, ਪਿਓਰ ਦਾ ਲਗਵਾ ਸਕਦੇ ਹੋ। ਬਟ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਕੁਝ ਕਲਰ ਜਿਹੜੇ ਇਦਾਂ ਦੇ ਹੁੰਦੇ ਨੇ ਕਿ ਜੋ ਸੈਮੀ ਦੇ ਉੱਪਰ ਨਹੀਂ ਬਣਦੇ ਹੈਗੇ, ਉਹ ਸਾਨੂੰ ਮਜਬੂਰੀ ਦੇ ਵਿੱਚ ਪਿਓਰ ਦੇ ਉੱਪਰ ਕਰਨੇ ਪੈਂਦੇ ਨੇ, ਠੀਕ ਹੈ ਜੀ। ਕਈ ਵਾਰ ਇਦਾਂ ਹੁੰਦਾ ਕਿ ਟਾਈਮ ਘੱਟ ਹੁੰਦਾ ਔਰ ਭੈਣਾਂ ਨਾਲ ਸੈਮੀ ਦੀ ਗੱਲ ਹੋਈ ਹੁੰਦੀ ਔਰ ਦੁਪੱਟਾ ਸਾਨੂੰ ਜਾਂ ਪਿਓਰ ਦਾ ਕਰਨਾ ਪੈਂਦਾ, ਉੱਥੇ ਭੈਣਾਂ ਕਹਿੰਦੇ ਕਿ ਅਸੀਂ ਤੁਹਾਨੂੰ ਸੈਮੀ ਦਾ ਕਿਹਾ ਸੀ। ਭੈਣੋ, ਪਲੀਜ਼ ਥੋੜਾ ਜਿਹਾ ਅੰਡਰਸਟੈਂਡ ਕਰਿਆ ਕਰੋ, ਹਨਾ, ਕਿਉਂਕਿ ਜਿੱਦਾਂ ਹੁਣ ਇਹ ਵਾਲਾ ਬ੍ਰਾਈਟ ਕਲਰ, ਇੱਕ ਤੁਹਾਨੂੰ ਮੈਂ ਯੈਲੋ ਬ੍ਰਾਈਟ ਕਲਰ ਦਿਖਾਇਆ, ਬਹੁਤ ਬ੍ਰਾਈਟ ਕਲਰ ਹੈ। ਉਹ ਵਾਲਾ ਜਿਹੜਾ ਕਲਰ ਹੈ ਉਹ ਬਿਲਕੁਲ ਹੀ ਪਿਓਰ ਦੇ ਉੱਪਰ ਬਣੇਗਾ, ਉਹ ਸੈਮੀ ਦੇ ਉੱਪਰ ਨਹੀਂ ਬਣੇਗਾ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਆਪਾਂ ਤੁਹਾਨੂੰ ਕੋਈ ਵੀ ਚੀਜ਼ ਦਈਏ, ਉਹਦੀ ਕੁਆਲਿਟੀ ਅੱਛੀ ਹੋਵੇ, ਠੀਕ ਹੈ ਜੀ। ਪਰ ਕਈ ਵਾਰ ਦੇਖੋ ਨਾ, ਕਿਸੇ ਚੀਜ਼ ਵਿੱਚ ਕੰਪਲੇਨ ਆ ਜਾਂਦੀ, ਬਟ ਆਪਾਂ ਤੁਹਾਡੇ ਨਾਲ ਕੋਆਪਰੇਟ ਕਰਦੇ ਹਾਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਹਨਾ, ਕਿਉਂਕਿ ਪੈਸੇ ਜਿਹੜੇ ਨੇ ਸਭ ਦੇ ਹੀ ਮਿਹਨਤ ਦੇ ਨੇ, ਇਦਾਂ ਨਹੀਂ ਆਪਾਂ ਤੁਹਾਡੀ ਕਮਾਈ ਨੂੰ ਜ਼ਾਇਆ ਜਾਣ ਦਿੰਦੇ ਹੈਗੇ। ਤੇ ਲਓ ਜੀ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋਅ ਹੋ ਰਿਹਾ। ਪਲੀਜ਼ ਕਾਲ ਜਿਹੜੀ ਥੋੜੀ ਤੁਸੀਂ ਅਵੋਇਡ ਕਰਿਆ ਕਰੋ, ਕਿਉਂਕਿ ਕਾਫੀ ਜ਼ਿਆਦਾ ਬਿਜ਼ੀ ਹੁੰਦੇ ਆ। ਜਿੱਦਾਂ ਤੁਹਾਨੂੰ ਪਤਾ ਕਿ ਸੀਜ਼ਨ ਦਾ ਟਾਈਮ ਹੈ ਜੀ, ਬਹੁਤ ਸਾਰੇ ਆਰਡਰ ਨੇ ਜੀ, ਸਮਝ ਤੋਂ ਬਾਹਰ ਹੋਇਆ ਪਿਆ। ਤਾਂ ਸਾਰਾ ਦਿਨ ਆਰਡਰਾਂ ਵੱਲ ਹੀ ਧਿਆਨ ਲੱਗਿਆ ਰਹਿੰਦਾ ਵੀ ਕਿੰਨਾ ਦਾ ਹੋ ਗਿਆ, ਕਿੰਨਾ ਦਾ ਕੰਮ ਚੱਲ ਰਿਹਾ, ਅੱਗੇ ਕੰਮ ਕਿੰਨਾ ਦਾ ਚਲਾਉਣਾ ਹੈ। ਤੇ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਸਾਰਾ ਦਿਨ। ਬਟ ਕੋਸ਼ਿਸ਼ ਸਾਡੀ ਇਹੀ ਰਹਿੰਦੀ ਹੈ ਕਿ ਆਪਾਂ ਤੁਹਾਡੀ ਕਾਲ ਜਿਹੜੀ ਜ਼ਰੂਰ ਪਿਕ ਕਰੀਏ। ਜਿਨ੍ਹਾਂ ਭੈਣਾਂ ਦੀ ਕਾਲ ਪਿਕ ਨਹੀਂ ਹੋਈ, ਮੈਂ ਸਭ ਦਾ ਕੱਲ ਤੋਂ ਸ਼ੁਰੂ ਕੀਤਾ ਹੋਇਆ ਰਿਪਲਾਈ ਕਰਨਾ, ਤੇ ਆਪਾਂ ਜ਼ਰੂਰ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰ ਰਹੇ ਹਾਂ। ਤੇ ਤੁਹਾਨੂੰ ਹੁਣ ਟੈਨਸ਼ਨ ਲੈਣ ਦੀ ਬਿਲਕੁਲ ਜ਼ਰੂਰਤ ਨਹੀਂ, ਠੀਕ ਹੈ ਜੀ। ਮੈਂ ਕੱਲ ਵੀ ਦੱਸਿਆ ਸੀ ਕਿ ਆਪਾਂ ਵਾਪਸ ਆ ਗਏ ਆ, ਬਟ ਫਿਰ ਵੀ ਕਾਫੀ ਸਾਰੇ WhatsApp ਤੇ ਮੈਸੇਜ ਸੀ ਕਿ ਦੀਦੀ ਤੁਸੀਂ ਅਜੇ ਆਏ ਨਹੀਂ। ਉਹ ਸਾਡੇ ਜਿਹੜੇ ਫੈਮਿਲੀ ਵਲੌਗਿੰਗ ਚੈਨਲ ਦੇ ਜੀ ਸਾਡਾ, ਉਹ ਤੇ ਸਾਡੀ ਜਿਹੜੀ ਵੀਡੀਓਜ਼ ਨੇ ਉਹ ਪੁਰਾਣੀਆਂ ਅਪਲੋਡ ਹੋ ਰਹੀਆਂ ਨੇ, ਠੀਕ ਹੈ ਜੀ। ਮੈਂ ਇਸ ਟਾਈਮ ਪੰਜਾਬ ਦੇ ਵਿੱਚ ਹੀ ਹਾਂ, ਠੀਕ ਹੈ। ਤੁਸੀਂ ਆਰਾਮ ਨਾਲ ਬੇਫਿਕਰ ਹੋ ਕੇ ਸਾਨੂੰ ਆਰਡਰ ਜਿਹੜੇ ਦੇ ਸਕਦੇ ਹੋ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।